ਮਰਦਾਨਾ ਜੀ ਚੋਣ ਸਤਿਗੁਰਾਂ ਨੇ ਬੜੇ ਪਿਆਰ ਵੱਲੋਂ ਪਹਿਲੇ ਦਿਨ ਹੀ ਬਚਨ ਕਹੇ ਸੀ, ਮਰਦਾਨਾ ਜੀ, ਜਿੰਨਾ ਚਿਰ ਕਰਾਂਗਾ। ਜਿਸ ਦਿਨ ਭਾਈ ਮਰਦਾਨਾ ਜੀ ਤੂੰ ਜਵਾਬ ਦੇ ਗਿਆ, ਜਿਸ ਦਿਨ ਤੂੰ ਮਰਦਾਨਾ ਕਹਿ ਸਤਿਗੁਰੂ ਮੇਰੇ ਕੋਲੋਂ ਹੋਰ ਨਹੀਂ ਆਪ ਜੀ ਨਾਲ ਬੋਲੂਗਾ, ਉਸੇ ਦਿਨ ਮੈਂ ਯਾਤਰਾ ਬੰਦ ਕਰ ਦੂੰਗਾ। ਦੁਨੀਆ ਦਾ ਕਰੋ ਛੱਡੋ, ਗੁਰੂ ਬਾਬਾ ਜੀ ਪਤਾ ਨਹੀਂ ਕੀ ਕਿਰਪਾ ਕਰਕੇ ਗਏ ਨੇ ਜੀ, ਪੀੜ੍ਹੀ ਦਰ ਪੀੜ੍ਹੀ ਅੱਜ ਵੀ ਉਹਨਾਂ ਦੀ ਅੰਸ਼ ਬੰਸ਼ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ, ਕਿਉਂਕਿ ਮੈਂ ਕਹਿੰਦਾ ਬਾਬਾ ਮਰਦਾਨਾ ਤੇਥੋਂ ਬਿਨਾਂ।
ਪਰਮ ਸਤਿਕਾਰਯੋਗ ਅੱਜ ਸਾਰਿਆਂ ਨੂੰ ਪਤਾ ਵਾਸੀ ਜਿੰਨੇ ਵੀ ਬਾਬੇ ਮਰਦਾਨਾ ਦੇ।
ਦੂਜੇ ਹੱਥ ਖੱਬੇ। ਇੱਕ ਗੰਗਾ ਨਹਾਉਣ ਵਾਲਾ, ਦੂਜਾ ਮੱਕੇ ਦਾ ਪੁਜਾਰੀ, ਸਾਰੀ ਉਮਰ ਨਾ ਟੁੱਟੀ ਤਿੰਨਾਂ ਮਿੱਤਰਾਂ ਦੀ ਯਾਰੀ। ਐਸੀ ਦੋਹਾਂ ਤੇ ਗਰੀਬੀ। ਗਰੀਬੀ ਕਿਹੜੀ? ਜਿਹੜੇ ਨਾਲ ਦੇ ਸਾਥੀ ਹੋਣ, ਉਹ ਗਰੀਬ ਨਹੀਂ ਹੋ ਸਕਦੇ। ਗਰੀਬ ਨਾਮ ਦੇ, ਗੁਰੂ ਮਹਾਰਾਜ ਦੀ ਬਾਣੀ ਦੇ। ਤੇ ਮਨ ਵਿੱਚ ਨੌ ਨਿਧ ਨਾਮ ਗਰੀਬੀ ਪਾਈ। ਨਾਨਕ ਜੀ ਨੇ ਇਹ ਨਾਮ ਦੀ ਐਸੀ ਦੋਹਾਂ ਤੇ ਗਰੀਬੀ, ਨਾਲ ਨਾਨਕ ਦੇ ਰਹਿਣਾ, ਐਸੀ ਦੋਹਾਂ ਦੇ ਨਸੀਬੀ। ਨਾਲ ਨਾਨਕ ਦੇ ਰਹਿਣਾ। ਸਾਰਾ ਪਾਣੀ ਥੱਲੇ ਆ ਗਿਆ, ਜੋ ਅਲੀ ਕੰਧਾਰੀ ਪਾਸ ਸੀ। ਅੱਜ ਵੀ ਉਹ ਫੁਹਾਰਾ, ਉਹ ਚਸ਼ਮਾ ਚੱਲ ਰਿਹਾ ਹੈ, ਉਹ ਪਾਣੀ ਆ ਰਿਹਾ ਹੈ। ਉਹ ਸਥਾਨ ਹੈ ਪੰਜਾ ਸਾਹਿਬ, ਜਿੱਥੇ ਪੰਜਾ ਲਾ ਕੇ ਨਾਨਕ ਜੀ ਨੇ ਮੋਹਰ ਲਾ ਦਿੱਤੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ 567ਵਾਂ ਬਾਬਾ ਮਰਦਾਨਾ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਘੋੜਿਆਂ ਵਾਲੇ ਗੁਰਦੁਆਰਾ ਸਾਹਿਬ, ਇਹ ਸਾਰੀ ਮਰਦਾਨਾ ਜੀ ਦੀ ਵੰਸ਼ ਹੈ ਜਿਹੜੀ, ਉਹਦੀ ਫੁਲਵਾੜੀ ਹੈ। ਪਿੰਡਾਂ ਤੋਂ ਜਿੰਨੇ ਭਾਈ ਮਰਦਾਨਾ ਜੀ ਦੇ ਮਿਲ ਕੇ 15 ਸਾਲਾਂ ਤੋਂ ਲਗਾਤਾਰ ਉਰੇ ਸਾਡਾ ਭਾਈਚਾਰਾ ਜਨਮ ਦਿਹਾੜਾ ਮਨਾ ਰਿਹਾ ਹੈ ਤੇ ਬਹੁਤ ਹੀ ਉਤਸ਼ਾਹ ਨਾਲ ਸਾਡਾ ਗੁਰਦੁਆਰਾ ਕਮੇਟੀ ਬਹੁਤ ਸਹਿਯੋਗ ਵੀ ਦਿੰਦੀ ਹੈ। ਆਲੇ ਦੁਆਲੇ ਪਿੰਡਾਂ ਦੇ ਪੰਚ, ਸਰਪੰਚ, MLA, ਮੰਤਰੀ ਸਾਹਿਬ ਸਾਰੇ ਹੀ ਆਉਂਦੇ ਨੇ, ਸਾਨੂੰ ਸਹਿਯੋਗ ਦਿੰਦੇ ਨੇ, ਤਾਂ ਕਿ ਇਹ ਸਾਰਿਆਂ ਦਾ ਸਾਂਝਾ ਕੰਮ ਹੈ। ਬਾਬੇ ਨਾਨਕ ਨੇ ਸਾਰਿਆਂ ਨੂੰ ਨਾਲ ਰੱਖਿਆ ਹੈ। ਤੇ ਇੱਥੇ ਦੇਖੋ ਹੁਣ ਸਾਡੇ ਮੁਸਲਮਾਨ ਭਾਈ ਵੀ, ਸਿੱਖ ਵੀ, ਈਸਾਈ ਵੀ, ਹਿੰਦੂ ਵੀ, ਸਾਰੇ ਅਸੀਂ ਇਹ ਜਨਮ ਦਿਹਾੜਾ ਮਿਲ ਕੇ ਮਨਾਉਂਦੇ ਹਾਂ। ਸਾਡੇ ਨਾਲ ਅੰਦਰ ਮੌਲਵੀ ਸਾਹਿਬ ਵੀ ਬੈਠੇ ਨੇ ਤੇ ਇਸ ਕਰਕੇ ਬਾਬਾ ਨਾਨਕ ਜੀ ਦੀ ਬਾਣੀ ਪੜ੍ਹ ਕੇ ਸਾਰਿਆਂ ਦੇ ਜਿਹੜਾ ਇੱਕ ਏਕਾ ਭਾਈਚਾਰਾ ਜਿਹੜਾ ਉਹ 15 ਸਾਲ ਤੋਂ ਦੇਖਣ ਨੂੰ ਮਿਲਦਾ ਹੈ ਘੋੜਿਆਂ ਵਾਲੇ ਗੁਰਦੁਆਰਾ ਸਾਹਿਬ। ਐਜ਼ ਏ ਪ੍ਰਧਾਨ ਹੋਣ ਦੇ ਨਾਤੇ ਮੈਂ ਸੰਗਤਾਂ ਦਾ ਧੰਨਵਾਦ ਕਰਦਾ ਤੇ ਪ੍ਰਬੰਧਕ ਕਮੇਟੀ ਗੁਰਦੁਆਰਾ ਦਾ ਵੀ ਧੰਨਵਾਦ ਕਰਦਾ ਕਿ ਸਾਨੂੰ ਸਹਿਯੋਗ ਦਿੰਦੇ ਨੇ। ਸਾਰੇ ਇਲਾਕੇ ਨਿਵਾਸੀ, ਪਿੰਡ ਸਾਰੇ ਇਕੱਠੇ ਹੋ ਕੇ ਭਾਈ ਮਰਦਾਨਾ ਜੀ ਦੀ ਫੁਲਵਾੜੀ ਇਹ ਜਨਮ ਦਿਹਾੜਾ ਮਨਾਉਂਦੀ ਹੈ ਤੇ ਸਾਰਿਆਂ ਦਾ ਧੰਨਵਾਦ।
ਜਿਨ੍ਹਾਂ ਦੀ ਸੇਵਾ ਵਿੱਚ ਲੱਗੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸੇਵਾ ਵਿੱਚ। ਦੋਵੇਂ ਸਾਥੀ ਬੋਲੇ ਵਾਲੇ, ਐਸੀ ਦੋਹਾਂ ਦੇ ਨਸੀਬੀ, ਨਸੀਬੀ, ਨਾ ਸੀ ਧਨ ਦੇ ਖਜ਼ਾਨੇ। ਮੇਰੇ ਬਾਬੇ ਦੇ ਦੋ ਸਾਥੀ, ਬਾਬੇ
ਜੀ ਦਾ 567ਵਾਂ ਜਨਮ ਦਿਹਾੜਾ ਜਿਹੜਾ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਵਿਖੇ ਮਨਾਇਆ ਜਾ ਰਿਹਾ ਜੀ ਤੇ ਸਮੁੱਚੇ ਪੰਜਾਬ ਵਿੱਚੋਂ ਮਰਦਾਨਾ ਭਾਈਚਾਰੇ ਨਾਲ ਸੰਬੰਧਿਤ ਸਾਰੇ ਬਰਾਦਰੀ ਇੱਥੇ ਜਮ੍ਹਾਂ ਹੋ ਰਹੀ ਹੈ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਨੇ।
ਹੋਰ ਕੀ ਸੰਦੇਸ਼ ਅੱਜ ਦੇ ਦਿਨ ਦੇਣਾ ਚਾਹੁੰਦੇ ਹੋ?
ਭਾਈ ਮਰਦਾਨਾ ਜੀ ਦਾ ਸੰਦੇਸ਼ ਹੈ ਸਰਬਸੰਮਤੀ, ਸਰਬ ਸਬੰਸ, ਦੁਨੀਆ ਦੇ ਵਿੱਚ ਜਿੰਨੇ ਵੀ ਵੱਸਦੇ ਨੇ ਸਰਬ ਮਨੁੱਖੀ ਜਾਤੀ ਦੇ ਨਾਲ ਸਾਂਝੀਵਾਲਤਾ ਦਾ ਸੰਦੇਸ਼ ਹੈ ਜਿਹੜਾ ਜੀ ਉਹ ਦਿੱਤਾ ਜਾ ਰਿਹਾ।
ਹਾਂਜੀ, ਅਸੀਂ ਵੀ ਜਾਣੀ ਮਰਦਾਨਾ ਦੀ ਜੀ ਦੇ ਜਨਮ ਉਹਦੇ ਦਿਹਾੜੇ ਤੇ ਆਏ ਹਾਂ। ਜਾਣੀ ਚੰਗਾ ਤੇ ਚੰਗਾ ਕੰਮ ਹੋਣਾ ਜਾਣਾ ਹੋਣਾ ਚਾਹੀਦਾ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਮਰਦਾਨਾ ਜੀ ਦਾ 567ਵਾਂ ਉਰਸ ਜਨਮ ਦਿਨ ਮਨਾਉਣ ਤੇ ਇਹਨਾਂ ਨੂੰ ਆਈਆਂ ਸੰਗਤਾਂ ਵੱਲੋਂ ਪਿਆਰ ਭਰੀ ਮੁਬਾਰਕਬਾਦ ਦਿੰਦੇ ਹਾਂ ਤੇ ਜਿਹਦੇ ਵਿੱਚ ਸਾਡੇ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਈ ਮਿਲ ਕੇ ਇਸ ਦਿਹਾੜੇ ਨੂੰ ਮਨਾਉਂਦੇ ਹਨ। ਸਾਡੀ ਪ੍ਰਬੰਧਕ ਕਮੇਟੀ ਗੁਰਦੁਆਰਾ ਅੰਮ੍ਰਿਤਸਰ ਸਾਹਿਬ ਤੇ ਦੂਸਰੇ ਪ੍ਰਧਾਨ ਸਾਡੇ ਕਮੇਟੀ ਦੇ ਸਰਪੰਚ ਪ੍ਰਿੰਸ ਕਿੰਗ ਜੀ, ਜਿਹੜੇ ਮੁੱਖ ਇਸ ਚੀਜ਼ ਦੇ ਸੰਪਾਦਕ ਨੇ, ਉਹਨਾਂ ਦਾ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬਾਨ ਸਤਿਗੁਰੂ ਬਾਬਾ ਦੇ ਜਿਹੜੇ ਲੜ ਲੱਗੇ ਹੋਏ ਸੀ ਭਾਈ ਮਰਦਾਨਾ ਜੀ, ਅਸੀਂ ਉਹਨਾਂ ਦੀ ਬਰਾਦਰੀ ਚੋਂ ਬਿਲੋਂਗ ਕਰਦੇ ਹਾਂ। ਤੋਂ ਸਾਡੇ ਛੋਟੇ ਭਾਈ ਕਿੰਗ ਸਰਪੰਚ ਮੇਘ ਕਲੋਨੀ ਤੋਂ, ਇਹ ਹਰ ਸਾਲ ਹੀ ਬਹੁਤ ਵਧੀਆ ਵੱਧ ਚੜ੍ਹ ਕੇ ਇਸ ਅਖੰਡ ਪਾਠ ਸਾਹਿਬ ਤੇ ਉਹਨਾਂ ਦੇ ਦਿਨ ਨੂੰ ਬਹੁਤ ਹੀ ਬਖੂਬੀ ਨਿਭਾਉਂਦੇ ਨੇ। ਹਜੇ ਰਿਸ਼ਤੇਦਾਰਾਂ ਅਤੇ ਹੋਰ ਭੈਣ ਭਾਈਆਂ ਦਾ ਸਹਿਯੋਗ, ਕਲੋਨੀ ਦਾ ਸਹਿਯੋਗ ਨਾਲ ਇਹ ਬਹੁਤ ਵਧੀਆ ਉਪਰਾਲਾ ਕਰਦੇ ਨੇ। ਤੋਂ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਵੀ ਇਹਨਾਂ ਨੂੰ ਇਸੇ ਤਰ੍ਹਾਂ ਬਲ ਬਖਸ਼ੀਂ ਔਰ ਹਰ ਟਾਈਮ ਸੇਵਾ ਕਰਨ ਦਾ ਮੌਕਾ ਬਖਸ਼ੀਂ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਨਮ ਦਿਹਾੜੇ ਤੇ?
ਜਿੰਨੀ ਵੀ ਸੰਗਤ ਹੈ, ਸਾਰਿਆਂ ਨੂੰ ਬਹੁਤ ਸਾਰਾ ਦਿਲੋਂ ਪਿਆਰ ਹੈ ਜਿਹੜੇ ਉਰੇ ਪਹੁੰਚੇ ਨੇ। ਸਾਡੇ ਚਾਚਾ ਜੀ ਵੱਲੋਂ, ਸਾਡੇ ਜਿੰਨੇ ਵੀ ਉਰੇ ਲੋਕਲ ਬੰਦੇ ਨੇ ਇਸ ਬਿਰਾਦਰੀ ਨਾਲ, ਮਰਦਾਨਾ ਜੀ ਦੀ ਕੁੱਲ ਵਿੱਚੋਂ ਜਿੰਨੇ ਵੀ ਜਾਣੇ ਨੇ, ਉਹ ਪਹੁੰਚ ਕੇ ਇੱਥੇ ਉਪਰਾਲਾ ਕਰਦੇ ਨੇ ਅਤੇ ਸਾਡੇ ਨਾਲ ਸਾਡਾ ਸਿੱਖ ਭਾਈਚਾਰਾ, ਬ੍ਰਾਹਮਣ ਭਾਈਚਾਰਾ, ਸਾਡੇ ਜਿੰਨੇ ਵੀ ਹੋਰ ਬਰਾਦਰੀ ਦੇ ਬੰਦੇ ਨੇ, ਸਾਰੇ ਸਾਡੇ ਨਾਲ ਜੁੜ ਕੇ ਇਸ ਉਪਰਾਲੇ 'ਚ ਖੜ੍ਹਦੇ ਨੇ ਅਤੇ ਸਾਡਾ ਹਮੇਸ਼ਾ ਹੀ ਇਹ ਰਹਿੰਦਾ ਕਿ ਅਸੀਂ ਜ਼ਿੰਦਗੀ 'ਚ ਸਾਰਿਆਂ ਨਾਲ ਇਕਜੁੱਟਤਾ ਨਾਲ ਜੁੜੇ ਰਹੀਏ ਅਤੇ ਜਿੰਨੇ ਵੀ ਜਾਣੇ ਆਏ ਨੇ, ਸਾਰਿਆਂ ਨੂੰ ਦਿਲੋਂ ਧੰਨਵਾਦ ਜੀ।